Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜੋ ਤੁਸੀਂ ਕਿਲ੍ਹਾ ਫਤਿਹ ਕਰਕੇ ਆਏ ਜੇ, ਤੁਹਾਡਾ ਪਿੰਡ ਬਾਠ ਵਿਖੇ ਪਹੁੰਚਣ ਤੇ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਜੀ, ਭਗਵੰਤ ਮਾਨ ਦੀ ਇਸ ਘਿਨਾਉਣੀ ਹਰਕਤ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਅਸੀਂ ਬਹੁਤ ਇਹਦੀ ਨਿੰਦਿਆ ਕਰਦੇ ਹਾਂ। ਸਾਡਾ ਸ਼ਾਂਤਮਈ ਸੰਘਰਸ਼ ਸੀਗਾ, ਅਸੀਂ ਕੋਈ ਕ੍ਰਾਈਮ ਨਹੀਂ ਕੀਤਾ। ਸਾਨੂੰ ਇਹਨਾਂ ਕ੍ਰਾਈਮ ਵਾਲੇ ਦੂਜਾ ਮੁਲਜ਼ਮਾਂ ਵਾਂਗੂ ਇਹਨਾਂ ਨੇ ਸਾਨੂੰ ਗ੍ਰਿਫਤਾਰ ਕੀਤਾ। ਫਿਰ ਸਵਸਤੇ 5 ਵਜੇ ਦੇ ਕਰੀਬ, ਕੋਈ 4 ਵਜੇ ਦੇ ਕਰੀਬ ਸਾਰੇ ਕਿਸਾਨ ਆਗੂ ਨੂੰ ਫੜਿਆ ਗਿਆ ਵਾ। ਅਸੀਂ ਇਹੋ ਜਿਹਾ ਮੁੱਖ ਮੰਤਰੀ ਅਜੇ ਤੱਕ, ਮਾੜਾ ਮੁੱਖ ਮੰਤਰੀ ਜਿਹੜਾ ਕਦੀ ਨਹੀਂ ਵੇਖਿਆ, ਜੋ ਕਿਸਾਨਾਂ ਦਾ ਹੱਕ ਮੰਗਣ ਦਾ ਜਿਹੜਾ ਵਾ ਅਧਿਕਾਰ ਆ, ਹਰ ਇੱਕ ਉਹ ਆਪਣਾ ਧਰਨਾ ਲਾ ਸਕਦੇ ਆ। ਅਸੀਂ ਸ਼ਾਂਤਮਈ ਧਰਨਾ ਲਾਉਣਾ ਸੀ, ਉਹਦੇ ਬਾਰੇ ਸਾਨੂੰ ਇਹਨੇ ਅੜਚਣਾਂ ਪਾਈਆਂ ਗਈਆਂ। ਇਸ ਵਕਤ ਜਿਹੜੀ ਸਰਕਾਰ ਜਿਹੜੀ ਆ, ਇਹ ਗੋਡੇ ਟੇਕ ਚੁੱਕੀ ਆ ਤੇ ਅਸੀਂ ਹੁਣ ਮੁੱਖ ਮੰਤਰੀ ਦੀ ਧੌਣ ਤੇ ਗੋਡਾ ਰੱਖ ਕੇ ਰਵਾਂਗੇ। ਫਿਰ ਅਸੀਂ ਜੋ ਨਾਅਰਾ ਲਾਉਂਦੇ ਆ, ਜਿਹੜੇ ਜੋ ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂਗਾ। ਭਾਵੇਂ ਜਿੱਥੇ ਜਾ ਕੇ ਸਾਨੂੰ ਜਿਹਦੇ ਹੁਣ ਇਹਨਾਂ ਨੇ 2 ਦਿਨ ਰੱਖਿਆ, 3 ਦਿਨ ਰੱਖਿਆ, ਭਾਵੇਂ 6 ਮਹੀਨੇ, ਸਾਲ, ਅਸੀਂ ਆਪਣੇ ਹੱਕ ਲੈ ਕੇ ਰਵਾਂਗੇ।
ਸਰ ਜੀ, ਭਗਵੰਤ ਮਾਨ ਇਸ ਤਰ੍ਹਾਂ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ?
ਹਾਂਜੀ, ਹਾਂਜੀ ਜੀ, ਇਹ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜਿੰਨਾ ਇਹ ਦਬਾਊਗਾ, ਜੋ ਗੇਂਦ ਆ ਜਿੱਦਾਂ ਦੇ ਧਰਤੀ ਤੇ ਸੁੱਟੀ ਦੀ ਆ, ਓਨੀ ਇਹ ਤਾਂਹ ਨੂੰ ਬੁੜਕਦੀ ਆ, ਇਹ ਓਨੀ ਆਵਾਜ਼ ਸਾਡੀ ਜਿਹੜੀ ਇਹ ਬੁਲੰਦ ਹੋਵੇਗੀ।
ਸਰ ਜੀ, ਜੇ ਉਹ ਹੁਣ ਆਪਣੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੇ ਤਾਂ ਆਪਣਾ ਅਗਲਾ ਕਦਮ ਕੀ ਹੋਊਗਾ?
ਇਹ ਜੀ ਸਾਡਾ ਜਿਹੜਾ ਵਾ ਮੋਰਚਾ ਜਿਹੜਾ ਉਹ ਜਾਰੀ ਰਹੇਗਾ। ਅਸੀਂ ਅਣਮਿੱਥੇ ਸਮੇਂ ਲਈ ਮੋਰਚਾ ਲਾਵਾਂਗੇ। ਜਦੋਂ ਸਾਡੇ ਮੰਗਾਂ ਮਿਲ ਜਾਣਗੀਆਂ, ਮੰਨੀਆਂ ਜਾਣਗੀਆਂ, ਅਸੀਂ ਉਦੋਂ ਫਤਿਹ ਕਰ ਦਾਂਗੇ ਮੋਰਚਾ।
ਧੰਨਵਾਦ ਜੀ।